ਚਾਰ ਜਨਵਰੀ ਦੋ ਹਜ਼ਾਰ ਚੌਵੀ। localbus ਚਾਲਕਾਂ ਅਤੇ ਸਵਾਰੀਆਂ ਵਿਚਕਾਰ ਇੱਕ ਦੂਜੇ ਨੂੰ ਕਹਿਣੀ ਸੁਣਨੀ ਆਮ ਗੱਲ ਹੈ। ਨਵੇਂ ਸਾਲ 'ਚ ਵੀ ਇਸ ਬਾਰੇ ਕੁਝ ਤਬਦੀਲੀ ਨਹੀਂ ਆਈ ਹੈ। ਹਾਲਾਂਕਿ ਇਹ ਕਹਿਣ ਦੀ ਕੋਈ ਲੋੜ ਨਹੀਂ ਕਿ ਸਾਰੇ ਡਰਾਈਵਰ ਇੱਕੋ ਜਿਹੇ ਨਹੀਂ ਹੁੰਦੇ, ਕਿਉਂਕਿ ਸਵਾਰੀਆਂ ਵੀ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਖਾਸ ਜਿਹੜੀ ਸ਼ਿਕਾਇਤ ਸਵਾਰੀਆਂ ਨੂੰ ਹੁੰਦੀ ਹੈ, ਉਹ ਇਹੀ ਹੈ ਕਿ ਡਰਾਈਵਰ ਬੱਸ ਨੂੰ ਸਟੈਂਡ ਤੇ ਜਾਂ ਬੱਸ ਸਟਾਪ ਤੇ ਨਹੀਂ ਰੋਕਦਾ। ਅੱਜ ਵੀ ਇਹੀ ਹੋਇਆ। ਇੱਕ ਬੰਦਾ ਬੱਸ ਸਟਾਪ ਤੇ ਖੜ੍ਹਾ ਸੀ ਅਤੇ ਇੱਕੋ ਰੂਟ ਦੀਆਂ ਦੋ ਬੱਸਾਂ ਇੱਕ ਤੋਂ ਬਾਅਦ ਇੱਕ ਆਈਆਂ। ਪਹਿਲੀ ਵਾਲੀ ਬੱਸ ਉਸ ਦੇ ਹੱਥ ਦੇਣ ਦੇ ਬਾਵਜੂਦ ਨਹੀਂ ਰੁਕੀ, ਪਰ ਡਰਾਈਵਰ ਨੇ ਇੰਨੀ ਮਿਹਰਬਾਨੀ ਜ਼ਰੂਰ ਦਿਖਾਈ ਕਿ ਉਸਨੇ ਹੱਥ ਨਾਲ ਇਸ਼ਾਰਾ ਕਰਕੇ ਦੱਸਿਆ ਕਿ ਦੂਜੀ ਬੱਸ ਪਿੱਛੇ ਆ ਰਹੀ ਹੈ, ਉਸ ਤੇ ਚੜ੍ਹ ਜਾਓ। ਦੂਜੀ ਬੱਸ ਵੀ ਸਵਾਰੀ ਦੇ ਹੱਥ ਦੇਣ ਦੇ ਬਾਵਜੂਦ ਉਸੇ ਸਟਾਪ ਤੇ ਰੁਕਣ ਲਈ ਤਿਆਰ ਹੀ ਨਹੀਂ ਸੀ। ਉਸ ਨੂੰ ਜ਼ਬਰਦਸਤੀ ਰੋਕਣਾ ਪਿਆ ਇੱਕ ਹੋਰ ਸਵਾਰੀ ਵੱਲੋਂ। ਇੱਕ ਹੋਰ ਸਵਾਰੀ ਜੋ ਬੱਸ ਸਟਾਪ ਤੇ ਪੁੱਜ ਰਹੀ ਸੀ ਅਤੇ ਉਸੇ ਬੱਸ 'ਚ ਚੜ੍ਹਨਾ ਚਾਹੁੰਦੀ ਸੀ, ਉਸ ਨੇ ਉਸ ਬੱਸ ਤੋਂ ਵੀ ਅੱਗੇ ਆ ਰਹੀ ਇੱਕ ਮੋਟਰਸਾਈਕਲ, ਜਿਸ ਤੇ ਤਿੰਨ ਬੰਦੇ ਬੈਠੇ ਸਨ ਅਤੇ ਸ਼ਾਇਦ ਹੈਲਮਟ ਦੇ ਬਗੈਰ ਸਨ, ਤੋਂ ਟਕਰਾਉਣ ਤੋਂ ਬਚਦੇ ਬਚਦੇ ਬੱਸ ਨੂੰ ਹੱਥ ਦਿੱਤਾ। ਬੱਸ ਰੋਕਣ ਦੀ ਮਜਬੂਰੀ ਡਰਾਈਵਰ ਦੇ ਚਿਹਰੇ ਤੇ ਝਲਕ ਆਈ। ਉਹ ਉਸ ਸਵਾਰੀ ਉੱਪਰ ਆਪਣਾ ਰੋਹਬ ਗਾਲਿਬ ਕਰਨ ਲਈ ਪਹਿਲਾਂ ਹੀ ਹਮਲਾਵਰ ਹੋ ਗਿਆ। ਬੱਸ ਦਾ ਕੰਡਕਟਰ, ਜੋ ਇੱਕ ਕੁੜੀ ਨਾਲ ਗੱਲਾਂ ਕਰਨ 'ਚ ਮਸ਼ਗੂਲ ਸੀ ਅਤੇ ਕੇਵਲ ਟਿਕਟ ਕੱਟਣ ਨੂੰ ਹੀ ਕੰਡਕਟਰੀ ਸਮਝੀ ਬੈਠਾ ਸੀ, ਜ਼ਾਹਿਰ ਹੈ ਉਸਨੇ ਡਰਾਈਵਰ ਦਾ ਹੀ ਸਾਥ ਦੇਣਾ ਸੀ। ਡਰਾਈਵਰ ਇਹ ਮੰਨਣ ਲਈ ਤਿਆਰ ਨਹੀਂ ਸੀ ਕਿ ਉਸ ਬੱਸ ਨੂੰ ਸਟਾਪ ਤੇ ਨਹੀਂ ਰੋਕਿਆ, ਜਦਕਿ ਬੱਸ ਉਸ ਵੇਲੇ ਵੀ ਸਟਾਪ ਤੋਂ ਅੱਗੇ ਆ ਕੇ ਖਲੋਤੀ ਹੋਈ ਸੀ। ਖੈਰ, ਮੈਨੂੰ ਸਭ ਤੋਂ ਵੱਧ ਹੈਰਾਨੀ ਉਸ ਵੇਲੇ ਹੋਈ ਜਦੋਂ ਉਹ ਸਵਾਰੀ ਜੋ ਪਹਿਲਾਂ ਹੀ ਬੱਸ ਸਟਾਪ ਤੇ ਖੜ੍ਹੀ ਸੀ, ਜਿਸ ਦੇ ਦਿੱਤੇ ਹੱਥ ਨੂੰ ਅਰਥਾਤ ਰੋਕਣ ਦੇ ਇਸ਼ਾਰੇ ਨੂੰ ਅੱਖੋਂ ਪਰੋਖੇ ਕਰਕੇ ਉਸ ਡਰਾਈਵਰ ਨੇ ਬੱਸ ਨਾ ਰੋਕਣ ਦਾ ਇਰਾਦਾ ਕਰਕੇ ਅੱਗੇ ਵਧਾ ਲਈ ਸੀ, ਉਹ ਸਵਾਰੀ ਵੀ ਹੁਣ ਬੱਸ ਵਿੱਚ ਚੜ੍ਹ ਕੇ ਚੁੱਪ ਬੈਠੀ ਭੀੜ ਦਾ ਹਿੱਸਾ ਬਣ ਗਈ ਸੀ ਅਤੇ ਡਰਾਈਵਰ ਆਪਣੀ ਗੱਲ ਨੂੰ ਸਹੀ ਠਹਿਰਾਉਣ ਲਈ ਭੀੜ ਅਰਥਾਤ ਬਾਕੀ ਸਵਾਰੀਆਂ ਦਾ ਹਵਾਲਾ ਦੇ ਰਿਹਾ ਸੀ। ਖੈਰ, ਮੈਂ ਇਹ ਵੇਖ ਕੇ ਚੁੱਪ ਨਾ ਰਹਿ ਸਕਿਆ, ਪਰ ਬੋਲਣ ਤੋਂ ਪਹਿਲਾਂ ਮੈਂ ਵੇਖਿਆ ਕਿ ਉਸ ਸ਼ਖਸ ਨੇ ਵੀ ਇਸ ਗੱਲ ਨੂੰ ਅੱਗੇ ਵਧਾਉਣ ਵੱਲ ਕੋਈ ਦਿਲਚਸਪੀ ਨਹੀਂ ਵਿਖਾਈ। ਲੋਕੀ ਚੁੱਪ ਰਹਿਣ ਨੂੰ ਹੀ ਸਿਆਣਪ ਸਮਝਦੇ ਨੇ। ਨਵੇਂ ਸਾਲ 'ਚ ਵੀ ਇਹ ਗੱਲ ਠੀਕ ਜਾਪਦੀ ਹੈ। ਪਰ ਲੋਕੀ ਚੁੱਪ ਕਿਉਂ ਰਹਿੰਦੇ ਨੇ? ਚੁੱਪ ਕਿਉਂ ਬੈਠੇ ਰਹਿੰਦੇ ਨੇ? ਸ਼ਾਇਦ ਇਸ ਦਾ ਜਵਾਬ ਅਸੀਂ ਲੋਕਾਂ ਕੋਲ ਹੀ ਹੈ। ਪਹਿਲਾ ਜਵਾਬ ਤੇ ਇਹੀ ਹੈ ਕਿ saannukee। ਹੋਰ ਕੀ ਕੀ ਜਵਾਬ ਹੋ ਸਕਦੇ ਨੇ? ਤੁਸੀਂ ਦੱਸੋ ਜੀ।